ਸੋ ਹੈਲੋ ਗਾਇਸ, ਸੋ ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi ਤੇ ਬਹੁਤ ਵਧੀਆ ਰਿਸਪੌਂਸ ਆ ਰਿਹਾ, thank you so ਮੱਚ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਰਜਾਈ ਦਾ ਕਵਰ ਜਿਹੜਾ ਉਹ ਆਪਾਂ ਕਿਵੇਂ ਸਿੰਪਲ ਤਰੀਕੇ ਦੇ ਨਾਲ ਚੜ੍ਹਾ ਸਕਦੇ ਹਾਂ। ਪੰਜਾਂ ਮਿੰਟਾਂ ਦੇ ਵਿੱਚ ਤੁਸੀਂ ਇਹ ਕਵਰ ਚੜ੍ਹਾ ਲਓਗੇ, ਬਹੁਤ ਸਿੰਪਲ ਤਰੀਕਾ। ਸੋ ਆਓ ਹੁਣ ਤੁਹਾਨੂੰ ਦੱਸੀਏ। ਸੋ ਆਪਾਂ ਕੀ ਕਰਾਂਗੇ, ਜਿਹੜਾ ਗਲਾ ਰਜਾਈ ਦਾ ਕਵਰ ਹੁੰਦਾ ਉਹਨੂੰ ਆਪਾਂ ਉਲਟਾ ਕਰ ਲੈਣਾ ਹੈ ਜੀ। ਸੋ ਆਪਾਂ ਸਾਰਾ ਉਲਟਾ ਕਰਕੇ ਇਹਨੂੰ ਆਪਾਂ ਬੈੱਡ 'ਤੇ ਵਿਛਾ ਲਾਂਗੇ। ਸੋ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਬੈੱਡ 'ਤੇ ਵਿਛਾ ਲਿਆ ਅਤੇ ਜਿਹੜਾ ਜਿੱਪ ਵਾਲਾ ਸਾਈਡ ਆ ਉਹਨੂੰ ਆਪਾਂ ਥਾਂ ਨੂੰ ਕਰ ਦੇਣਾ ਹੈ ਅਤੇ ਜਿਹੜਾ ਉੱਪਰ ਇੱਕ ਬੰਦ ਹੁੰਦਾ ਹੈ ਨਾ ਕੋਨੇ, ਉਹਨੂੰ ਆਪਾਂ ਉੱਪਰ ਨੂੰ ਕਰ ਦੇਣਾ। ਜਿਹੜਾ ਖੁੱਲ੍ਹਾ ਹੁੰਦਾ ਜਿੱਪ ਵਾਲੀ ਸਾਈਡ ਉਹਨੂੰ ਠਾਂ ਕਰਕੇ ਅਤੇ ਇਕੁਅਲ ਆਪਾਂ ਬਿਲਕੁਲ ਸੈੱਟ ਕਰਕੇ ਰੱਖ ਦੇਣੀ ਆ ਰਜਾਈ, ਬਿਲਕੁਲ ਵੀ ਇੱਧਰ ਉੱਧਰ ਮਤਲਬ ਵੱਟ ਨਹੀਂ ਹੋਣੇ ਚਾਹੀਦੇ, ਐ ਵਧੀਆ ਤਰੀਕੇ ਦੇ ਨਾਲ। ਉਸ ਤੋਂ ਬਾਅਦ ਆਪਾਂ ਜਿਹੜੀ ਰਜਾਈ ਲਵਾਂਗੇ ਉਹਨੂੰ ਆਪਾਂ ਸਿੱਧੇ ਪਾਸੇ ਹੀ ਰੱਖਾਂਗੇ। ਸੋ ਸਿੱਧੀ ਕਰਕੇ ਰਜਾਈ ਰੱਖਾਂਗੇ ਇੱਦਾਂ ਅਤੇ ਸੈੱਟ ਕਰਕੇ ਰੱਖ ਕੇ ਫਿਰ ਜਿੱਪ ਵਾਲੀ ਸਾਈਡ ਵੀ ਸੈੱਟ ਕਰ ਦਾਂਗੇ, ਸਾਰੇ ਮਤਲਬ ਇਕੁਅਲ ਕਰ ਦਾਂਗੇ ਸਾਰੀ ਰਜਾਈ ਨੂੰ ਆਪਾਂ ਇਕੁਅਲ ਕਰਕੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ। ਅਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਲਾਸਟ 'ਤੇ ਆਪਾਂ ਨਾਮ ਬੋਲਾਂਗੇ ਉਹਨਾਂ ਭੈਣਾਂ ਦੇ ਜਿਨ੍ਹਾਂ ਨੇ ਕਮੈਂਟ ਕੀਤੇ ਸੀ। ਅਤੇ ਆਹ ਤੁਸੀਂ ਦੇਖੋ ਹੁਣ ਆਪਾਂ ਇਹਨੂੰ ਕੀ ਕਰਨਾ ਵਾ, ਇਹਨੂੰ ਇਕੁਅਲ ਕਰਕੇ ਸੈੱਟ ਕਰਕੇ ਆਪਾਂ ਗੋਲ ਗੋਲ ਕਰੀ ਜਾਣਾ ਲਾਸਟ ਤੱਕ। ਆਪਾਂ ਇਹਨੂੰ ਇੱਦਾਂ ਹੀ ਗੋਲ ਗੋਲ ਘੁਮਾ ਕੇ ਬਿਲਕੁਲ ਇਕੁਅਲ ਕਰਨਾ ਹੈ, ਉੱਧਰੋਂ ਵੀ ਸੈੱਟ ਕਰਕੇ ਦੋਨਾਂ ਕੋਨਿਆਂ ਤੋਂ ਅਤੇ ਇੱਦਾਂ ਆਪਾਂ ਘੁਮਾਉਂਦੇ ਜਾਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਲਾਸਟ ਤੱਕ ਲੈ ਕੇ ਜਾਣਾ ਹੈ ਅਤੇ ਅਗਲਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ। ਅਤੇ ਇਹਨੂੰ ਜਿਵੇਂ ਆਪਾਂ ਸੈੱਟ ਕਰਕੇ ਰੱਖਾਂਗੇ ਅਤੇ ਇਹਨੂੰ ਆਪਾਂ ਉੱਪਰੋਂ ਸੈੱਟ ਕਰ ਦਾਂਗੇ ਅਤੇ ਇਹਨੂੰ ਆਪਾਂ ਰਜਾਈ ਦੇ ਵਿੱਚ ਇੱਦਾਂ ਮਤਲਬ ਉਹ ਜਿਹੜੀ ਜਿੱਪ ਵਾਲਾ ਸਾਈਡ ਖੁੱਲ੍ਹੀ ਹੁੰਦੀ ਆ ਉਹਨਾਂ ਨੂੰ ਦੋਵਾਂ ਨੂੰ ਇੱਦਾਂ ਅਲੱਗ ਕਰਕੇ ਇੱਕ ਸਾਈਡ ਨੂੰ ਉੱਧਰੋਂ ਕੱਢ ਦਾਂਗੇ, ਇੱਕ ਸਾਈਡ ਤੋਂ ਉੱਧਰੋਂ ਕੱਢ ਦਾਂਗੇ, ਰਜਾਈ ਨੂੰ ਵਿੱਚ ਪਾ ਦਾਂਗੇ ਅਤੇ ਦੇਖਿਓ ਇੱਕਦਮ ਸੈੱਟ ਹੋ ਜਾਂਦੀ, ਬਿਲਕੁਲ ਵੀ ਖੇਚਲ ਕਰਨ ਦੀ ਲੋੜ ਨਹੀਂ, ਪੰਜਾਂ ਮਿੰਟਾਂ ਦੇ ਵਿੱਚ ਕਵਰ ਚੜ੍ਹ ਜਾਂਦਾ। ਅਤੇ ਆਪਾਂ ਨਾ ਦੂਸਰੇ ਕਵਰਾਂ ਦੇ ਨਾਲ ਹਮੇਸ਼ਾ ਘੁਲਦੇ ਰਹਿੰਦੇ ਹਾਂ ਅਤੇ ਉਹ ਸੈੱਟ ਕਰਕੇ ਚੜ੍ਹਦਾ ਨਹੀਂ ਆ। ਸੋ ਆਹ ਦੇਖੋ ਤੁਸੀਂ ਪੂਰਾ ਇਕੁਅਲ ਸੈੱਟ ਹੋ ਗਿਆ। ਅਤੇ ਹੁਣ ਆਪਾਂ ਤੁਹਾਨੂੰ ਭੈਣਾਂ ਦੇ ਨਾਮ ਬੋਲਾਂਗੇ। ਅਤੇ ਇੱਕ ਫਸਟ ਭੈਣ ਆ ਕਿ ਅੰਮ੍ਰਿਤ ਭੈਣ, ਬਹੁਤ ਵਧੀਆ ਕਮੈਂਟ ਕਰਦੇ ਨੇ, thank you so much. So Soni Munjal ਭੈਣ ਆ ਅਤੇ ਲਾਈਫ ਸਟਾਈਲ ਵਾਲੀ ਪ੍ਰਭ ਦੀਦੀ ਆ ਅਤੇ ਉਸ ਤੋਂ ਬਾਅਦ ਹੈਗੇ ਨੇ ਮਨ ਮਾਨ, ਇਹਨਾਂ ਦੀ ਮਾਨ ਆਈਡੀ ਆ ਉਹਨਾਂ ਤੋਂ, ਅਤੇ ਇੱਕ Raj, thank you Dev, thank you so much. ਅਤੇ ਹੋਰ ਵੀ ਕਾਫੀ ਭੈਣਾਂ ਨੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਵੀ ਨਾਮ ਆਵੇ ਕਮੈਂਟਾਂ ਦੇ ਵਿੱਚ ਤਾਂ ਜਲਦੀ ਜਲਦੀ ਕਮੈਂਟ ਕਰੋ, ਸਪੋਰਟ ਕਰੋ। ਤੁਹਾਡੇ ਸਪੋਰਟ ਦੇ ਕਰਕੇ ਮੈਂ ਇੱਥੋਂ ਤੱਕ ਪਹੁੰਚੀ ਹਾਂ। ਸੋ ਪਲੀਜ਼ ਜਲਦੀ ਜਲਦੀ ਸਪੋਰਟ ਕਰੋ, ਦੱਬ ਕੇ ਸਪੋਰਟ ਕਰ ਦਿਓ ਜੀ। ਅਤੇ ਕਿਉਂਕਿ ਆਪਾਂ ਕੋ ਬਹੁਤ ਵਧੀਆ ਵੀਡੀਓ ਬਣਾਉਂਦੇ ਹਾਂ, ਨਾਲੇ ਇੱਕਦਮ ਹੀ ਲਾਈਵ ਵੀਡੀਓ ਬਣਾਉਂਦੇ ਹਾਂ। ਇਹ ਨਹੀਂ ਆ ਵੀ ਆਪਾਂ ਹੈ ਨਾ ਆਪਣੀ ਮਰਜ਼ੀ ਦੇ ਨਾਲ ਹੀ ਵੀਡੀਓ ਬਣਾਈ ਜਾਂਦੇ ਹਾਂ। ਨਹੀਂ ਜੀ, ਜੋ ਸਾਡੇ ਮਤਲਬ ਅਸੀਂ ਜੋ ਆਪਣੇ ਘਰਾਂ ਦੇ ਵਿੱਚ ਕੰਮ ਕਾਰ ਕਰਦੇ ਹਾਂ ਉਹਦੀ ਵੀਡੀਓ ਆਉਂਦੀ ਆ, ਜਿਹੜੇ ਤਰੀਕੇ ਦੇ ਨਾਲ ਸਾਨੂੰ ਕੋਈ ਕੰਮ ਆਉਂਦਾ ਉਹਦੀ ਵੀਡੀਓ ਪਾਉਂਦੇ ਹਾਂ ਅਸੀਂ। ਅਤੇ ਤੁਸੀਂ ਦੇਖ ਸਕਦੇ ਹੋ, ਵੇਖੋ ਹੁਣ ਆਪਾਂ ਇੱਦਾਂ ਹੌਲੀ ਹੌਲੀ ਰਜਾਈ ਕੱਢੀ ਜਾਣੀ ਹੈ ਅਤੇ ਬਿਲਕੁਲ ਐ ਸੈੱਟ ਹੋ ਕੇ ਰਜਾਈ ਨਿਕਲਣੀ ਹੈ। ਬਿਲਕੁਲ ਵੀ ਐ ਕੋਈ ਇਹ ਨਹੀਂ ਹੈ ਕਿ ਇੱਧਰ ਵੱਟ ਪੈ ਜਾਊਗਾ, ਇੱਧਰ ਨਹੀਂ। ਤਾਂ ਆਪਾਂ ਦੂਸਰੀ ਜਿਵੇਂ ਦੂਸਰੇ ਤਰੀਕੇ ਅਪਣਾਉਂਦੇ ਹਾਂ ਅਤੇ ਉਹਦੇ ਨਾਲ ਹਮੇਸ਼ਾ ਰਜਾਈਆਂ ਦੇ ਨਾਲ ਘੁਲਦੇ ਰਹਿੰਦੇ ਹਾਂ, ਪਰ ਇਹਦੇ ਨਾਲ ਕੋਈ ਇਹੋ ਜਿਹੀ ਨਹੀਂ। ਅਸੀਂ ਐ ਪੰਜਾਂ ਮਿੰਟਾਂ ਦੇ ਵਿੱਚ ਕਵਰ ਚਾੜ੍ਹ ਦਿੱਤਾ ਹੈ ਅਤੇ ਬਿਲਕੁਲ ਸੈੱਟ ਕਰਕੇ ਰੱਖ ਦਿੱਤੀ। ਤੁਸੀਂ ਦੇਖ ਸਕਦੇ ਹੋ, ਦੇਖੋ ਤਰੀਕਾ ਅਤੇ ਤੁਸੀਂ ਜ਼ਰੂਰ ਅਪਣਾਇਓ। ਜੇ ਥੋੜ੍ਹੀ ਜਿਹੀ ਵੀ ਵੀਡੀਓ ਮੇਰੀ ਵਧੀਆ ਲੱਗਦੀ ਹੋਵੇ ਨਾ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਬਿਲਕੁਲ ਵੀ ਸਕਿੱਪ ਕਰਕੇ ਵੀਡੀਓ ਨਾ ਦੇਖਿਆ ਕਰੋ, ਫੁੱਲ ਵੋਚ ਕਰਿਆ ਕਰੋ। ਅੱਜ ਤੁਹਾਡੇ ਸਾਰੀਆਂ ਭੈਣਾਂ ਦੇ ਕਰਕੇ ਮੈਂ ਇੱਥੋਂ ਤੱਕ ਪਹੁੰਚੀ ਹਾਂ, ਸੋ ਪਲੀਜ਼ ਸਪੋਰਟ ਜ਼ਰੂਰ ਕਰੋ ਅਤੇ ਕਿਉਂਕਿ ਬਹੁਤ ਮਿਹਨਤ ਲੱਗਦੀ ਆ ਅਤੇ ਗੈਸਟ ਦੇ ਹੁੰਦਿਆਂ ਵੀ ਮੈਨੂੰ ਵੀਡੀਓ ਮੈਂ ਬਹੁਤ ਮਿਹਨਤ ਕਰਕੇ ਬਣਾਈ ਆ। ਸੋ ਮਿਲਦੇ ਅਗਲੀ ਵੀਡੀਓ ਦੇ ਨਾਲ, ਬਾਏ ਬਾਏ।